ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਭੈਣਾਂ ਦੀ ਡਿਮਾਂਡ ਤੇ ਨੇ, ਠੀਕ ਰੇਟ ਦੇ ਵਿੱਚ ਨੇਗੇ, ਕਾਫੀ ਅਲੱਗ-ਅਲੱਗ ਫੈਬਰਿਕ ਦੇ ਸੂਟ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣੇ ਕੋਲੋਂ ਤੁਸੀਂ ਲੈ ਸਕਦੇ ਹੋਗੇ। ਜਿੱਦਾਂ ਵੀ ਤੁਸੀਂ ਕੋਈ ਵੀ ਆਪਣੀ ਚੁਆਇਸ ਦਾ ਸੂਟ ਰੈਡੀ ਕਰਵਾਉਣਾ ਹੁੰਦਾ, ਤੁਸੀਂ ਤੁਹਾਨੂੰ ਕਲਰ ਦੀ ਕਨਫਿਊਜ਼ਨ ਹੋ ਜਾਂਦੀ ਹੈ ਵੀ ਅਸੀਂ ਕਿੱਦਾਂ ਉਹ ਕਰੀਏ, ਤਾਂ ਇੱਦਾਂ ਮੇਰੇ ਕੋਲੇ ਕਲਰ ਚਾਰਟ ਹੁੰਦਾਗਾ। ਮੈਂ ਤੁਹਾਨੂੰ ਪਿਕ ਵਗੈਰਾ ਸ਼ੇਅਰ ਕਰੂੰਗੀ। ਦੇਖੋ ਇਹਦੇ ਵਿੱਚ ਕਿੰਨੇ ਕਲਰ ਨੇਗੇ, ਕਲਰ ਤੁਸੀਂ ਦੇਖ ਸਕਦੇ ਹੋਗੇ ਕਿੰਨੇ ਜ਼ਿਆਦੇ ਨੇਗੇ। ਪਿਕ ਸ਼ੇਅਰ ਕਰਕੇ ਤੁਸੀਂ ਕੋਈ ਵੀ ਕਲਰ ਜਿੱਦਾਂ ਤੁਹਾਨੂੰ ਕੋਈ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਉਸ ਤਰ੍ਹਾਂ ਸੂਟ ਹੈਗਾ ਜਿਹੜਾ ਮਤਲਬ ਬਣਵਾ ਸਕਦੇ ਹੋ ਉਸ ਕਲਰ ਦਾ। ਤੁਸੀਂ ਬਸ ਇਹਦੇ ਵਿੱਚੋਂ ਸਾਨੂੰ ਨੰਬਰ ਦੱਸਣਾ ਹੈਗਾ ਵੀ ਇਸ ਨੰਬਰ ਦਾ ਤੁਸੀਂ ਸੂਟ ਵੀ ਕਲਰ ਕਰ ਦਿਓ, ਡਾਈ ਕਰ ਦਿਓ ਸਾਡਾ ਸੂਟ, ਕਿਉਂਕਿ ਆਪਣੇ ਕੋਲੇ ਕਲਰ ਡਾਈਏਬਲ ਵੀ ਸਟੱਫ ਹੁੰਦਾ ਤੇ ਵਾਈਟ ਸਟੱਫ ਵੀ ਹੁੰਦਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਮਤਲਬ ਰੈਡੀ ਕਰਵਾਉਣਾ ਹੈਗਾ ਕਿਵੇਂ ਵੀ, ਤਾਂ ਤੁਸੀਂ ਕਰਵਾ ਸਕਦੇ ਹੋ। ਅੱਜ ਮੈਂ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਮਤਲਬ ਡਿਮਾਂਡ ਤੇ ਸੀ ਵੀ ਸਾਨੂੰ ਸ਼ਰਟ ਚਾਹੀਦੀਆਂ ਨੇਗੀਆਂ।
ਸਤਿ ਸ਼੍ਰੀ ਅਕਾਲ ਜੀ।
ਜਿੱਦਾਂ ਕਿ ਇਹ ਔਰਗੈਂਜ਼ਾ ਦੀ ਸ਼ਰਟ ਹੈ, ਇੱਕ ਹਜ਼ਾਰ ਇਹਦਾ ਪ੍ਰਾਈਸ ਹੈ, ਜਿਹੜੀ ਇਹਦੀ ਸ਼ਿਪਿੰਗ ਹੋਊਗੀ ਉਹ ਐਕਸਟਰਾ ਹੋਊਗੀ। ਤੇ ਕਾਫੀ ਜ਼ਿਆਦਾ ਦੇਖੋ ਔਰਗੈਂਜ਼ਾ ਦਾ ਮਤਲਬ ਉਹ ਹੈਗਾ ਇਹ ਸਟੱਫ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਜਿਹੜਾ WhatsApp ਤੇ ਆਰਡਰ ਕਨਫਰਮ ਕਰ ਦਿਓ ਤੇ ਬੁਕਿੰਗ ਕਰ ਦਿਓ। ਲਓ ਜੀ, ਤੁਸੀਂ ਸੂਟ ਹੋਲਡ ਤੇ ਵੀ ਰਖਵਾ ਸਕਦੇ ਹੋਗੇ ਇਕੱਠੀ ਪੇਮੈਂਟ ਕਰਕੇ, ਦੋ ਚਾਰ ਜਿੰਨੇ ਵੀ ਤੁਹਾਡੇ ਸੂਟ ਜਦੋਂ ਇਕੱਠੇ ਹੋ ਜਾਂਦੇ ਨੇਗੇ ਤਾਂ ਤੁਸੀਂ ਉਦੋਂ ਲੈ ਸਕਦੇ ਹੋਗੇ। ਤੇ ਅਗਲਾ ਜਿਹੜਾ ਕਲਰ ਹੈਗਾ ਇਹ ਵਾਈਨ ਕਲਰ ਦੇ ਵਿੱਚ ਹੈਗੀ ਸ਼ਰਟ, ਇੱਕ ਹਜ਼ਾਰ ਦੀ ਇਹ ਵੀ ਸ਼ਰਟ ਸੌਫਟ ਔਰਗੈਂਜ਼ਾ ਤੇ ਹੈਗੀ। ਲਓ ਜੀ, ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਹੈਗੀ। ਜੇ ਤੁਸੀਂ ਕਹੋਗੇ ਸਾਨੂੰ ਵੀ ਨਾਲ ਬਾਟਮ ਚਾਹੀਦੀ ਹੈ ਤਾਂ ਆਪਾਂ ਤੁਹਾਨੂੰ ਡਾਈ ਕਰਕੇ ਬਾਟਮ ਦੇ ਦਾਂਗੇ, ਉਹਦੇ ਐਕਸਟਰਾ ਚਾਰजेस ਹੋਣਗੇ। ਮੈਂ ਇਕੱਲੇ ਤੁਹਾਨੂੰ ਸ਼ਰਟ ਦੇ ਦੱਸ ਰਹੀ ਹੈਗੀ। ਤੇ ਅੱਗੇ ਹੈਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਜੇ ਤੁਸੀਂ ਇਹਦੇ ਨਾਲ ਦਾ ਬੋਟਲ ਗ੍ਰੀਨ ਕਲਰ ਦੇ ਵਿੱਚ ਵੀ ਸੂਟ ਪਿਆਗਾ, ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਪ੍ਰਾਈਸ ਰਹੇਗਾ ਸਾਢੇ ਤੇਰਾਂ ਸੌ। ਉਹਦੇ ਨਾਲ ਹੈਗੀ ਦੁਪੱਟਾ ਵੀ ਰੈਡੀ ਹੈ, ਲੈਸ ਵਗੈਰਾ ਦੀ ਵੀ ਫਿਨਿਸ਼ਿੰਗ ਹੋਈ ਹੋਈ ਹੈਗੀ ਉਹ ਸੂਟ ਦੇ ਨਾਲ, ਤਾਂ ਕਰਕੇ ਤੁਸੀਂ ਉਹਦੀ ਜਿਹੜੀ ਹੈ ਕੋਸਟ ਹੈਗੀ ਜਿਹੜੀ ਵੱਧ ਜੂਗੀ, ਦੋ ਹਜ਼ਾਰ ਦਾ ਪਊਗਾ ਉਹ ਤੁਹਾਨੂੰ ਸੂਟ ਜਿਹੜਾ ਦੁਪੱਟੇ ਨਾਲ ਹੈਗਾ। ਇਹ ਬਿਨਾਂ ਦੁਪੱਟੇ ਤੋਂ ਹੈਗਾ, ਪਲੇਨ ਬਾਟਮ ਹੈਗੀ। ਲਓ ਜੀ, ਸਾਢੇ ਤੇਰਾਂ ਸੌ ਪ੍ਰਾਈਸ ਹੈਗਾ ਇਹਦਾ, ਪਲੱਸ ਸ਼ਿਪਿੰਗ ਹੈਗੀ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੋਊਗੀ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਪਣਾ ਫਟਾਫਟ ਆਰਡਰ ਹੈ ਜਿਹੜਾ ਕਨਫਰਮ ਕਰ ਦਿਓ, ਕਿਉਂਕਿ ਇਹ ਫਿਰ ਆਪਾਂ ਰਿਪੀਟ ਦੇ ਵਿੱਚ ਨਹੀਂ ਹੈਗੇ ਮੇਰੇ ਕੋਲੇ ਸੂਟ, ਇੱਕ ਅੱਧਾ ਸੂਟ ਹੀ ਹੈਗਾ। ਤੇ ਇਹ ਵੀ ਜਿਹੜਾ ਪ੍ਰਿੰਟ ਹੈਗਾ ਕਾਫੀ ਜ਼ਿਆਦਾ ਮਤਲਬ ਆਪਣਾ ਸੇਲ ਹੋਇਆਗਾ। ਮੇਰੇ ਤੋਂ ਸੂਟਾਂ ਦੀ ਵੀਡੀਓ ਨਹੀਂ ਪਈ ਹੈਗੀ, ਆਪਾਂ ਸਟਿਚ ਕਰਕੇ ਭੇਜੇ ਸੀਗੇ। ਆਪਾਂ ਦੁਬਾਰੇ ਮਤਲਬ ਕਾਫੀ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਸੀ, ਸਕਰੀਨਸ਼ਾਟ ਦੁਬਾਰੇ ਲੈ ਕੇ ਆਇਆਂਗੇ। ਲਓ ਜੀ, ਇਸ ਤਰ੍ਹਾਂ ਦਾ ਇਹ ਪ੍ਰਿੰਟ ਹੈਗਾ, ਨਾਲ ਰਹੇਗੀ ਪਿੰਕ ਕਲਰ ਦੀ ਬਾਟਮ ਹੈਗੀ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਸਾਢੇ ਪੰਦਰਾਂ ਸੌ ਪਲੱਸ ਸ਼ਿਪਿੰਗ ਹੈ। ਜੇ ਤੁਸੀਂ ਦੁਪੱਟਾ ਵਗੈਰਾ ਲਓਗੇ ਉਹਦੇ ਐਕਸਟਰਾ ਚਾਰजेस ਹੋਣਗੇ, ਡਾਈ ਕਰਵਾਓਗੇ ਉਹਦੇ ਐਕਸਟਰਾ ਹੋਣਗੇ, ਲੈਸ ਲਗਵਾਓਗੇ ਉਹਦੇ ਐਕਸਟਰਾ ਹੋਣਗੇ। ਲੈਸ ਜਿਹੜੀ ਹੁੰਦੀ ਹੈਗੀ ਉਹ ਅਲੱਗ-ਅਲੱਗ ਹੁੰਦੀ ਆ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ ਤੱਕ ਵੀ ਮੀਟਰ ਪਏ, ਸੌ ਰੁਪਏ ਮੀਟਰ ਵੀ ਲੈਸ ਹੁੰਦੀ ਹੈਗੀ। ਜਿਸ ਤਰ੍ਹਾਂ ਤੁਸੀਂ ਲੈਸ ਕਹੋਗੇ ਵੀ ਸਾਡੀ ਪੂਰੀ ਵਧੀਆ ਹੋਣੀ ਚਾਹੀਦੀ ਹੈਗੀ, ਉਸ ਤਰ੍ਹਾਂ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਜਿਹੜੀ ਫਿਨਿਸ਼ਿੰਗ ਦੇ ਚਾਰਜਿਸ ਹੁੰਦੇ ਨੇਗੇ ਜਦੋਂ ਅਸੀਂ ਫਿਨਿਸ਼ਿੰਗ ਕਰਾਉਂਦੇ ਹਾਂ, ਕਿਉਂਕਿ ਮੈਂ ਖੁਦ ਕੋਈ ਵੀ ਫਿਨਿਸ਼ਿੰਗ ਨਹੀਂ ਕਰਦੀ ਦੁਪੱਟਿਆਂ ਦੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਅਸੀਂ ਵੀ ਅੱਗੋਂ ਕਰਵਾਉਂਦੇ ਆਂਗੇ। ਜਿੰਨੇ ਚਾਰਜਿਸ ਉਹ ਸਾਡੇ ਤੋਂ ਲੈਂਦੇ ਨੇ, ਅਸੀਂ ਤੁਹਾਡੇ ਤੋਂ ਉਨੇ ਹੀ ਚਾਰਜਿਸ ਲੈਂਦੇ ਆਂਗੇ, ਉਹਦੇ ਵਿੱਚ ਸਾਡਾ ਕੋਈ ਉਹ ਨਹੀਂ ਹੁੰਦਾ। ਤੇ ਟੇਲਰ ਵੀ ਜਿੰਨੇ ਚਾਰਜਿਸ ਲੈਂਦੇ ਨੇਗੇ, ਅਸੀਂ ਉਨੇ ਹੀ ਤੁਹਾਡੇ ਤੋਂ ਪੇ ਕਰਾਉਣੇ ਆਂਗੇ, ਵੱਧ ਕੋਈ ਨਹੀਂ ਲੈਂਦੇ। ਸਿਰਫ ਜਿਹੜਾ ਸਾਡਾ ਮੇਰੇ ਮਾਰਜਨ ਹੁੰਦਾ ਸੂਟਾਂ ਦੇ ਵਿੱਚ ਹੁੰਦਾ, ਤੇ ਵਰਕ ਵਗੈਰਾ ਵਾਲੇ ਸੂਟ ਹੁੰਦੇ ਨੇ ਉਹਦੇ ਵਿੱਚ ਮਾਰਜਨ ਹੁੰਦਾ ਹੈਗਾ, ਤੇ ਦੁਪੱਟੇ ਵਗੈਰਾ 'ਚ ਮੇਰਾ ਕੋਈ ਵੀ ਮਾਰਜਨ ਨਹੀਂ ਹੁੰਦਾ, ਕਿਉਂਕਿ ਸਾਰੇ ਰੇਟ ਜਿੱਦਾਂ ਵੀ ਮੈਨੂੰ ਦੁਪੱਟੇ ਪੈਂਦੇ ਨੇਗੇ ਉਸੇ ਤਰ੍ਹਾਂ, ਕਿਉਂਕਿ ਇੱਕ ਕੰਮ ਕਰ ਦਿਆਂਗੇ ਉਹਦੇ ਲਈ ਸਾਨੂੰ ਦੁਪੱਟੇ ਰੱਖਣੇ ਪੈਂਦੇ ਨੇਗੇ ਸਾਰੇ ਹਰ ਤਰ੍ਹਾਂ ਦੇ। ਇਹਦੇ ਵਿੱਚ ਦੂਜਾ ਪ੍ਰਿੰਟ ਹੈਗਾ ਇਹ ਵਾਲਾ ਹੈਗਾ, ਨਾਲ ਹੈਗੀ ਹੈਗੀ ਪਿਸਤਾ ਬਾਟਮ ਹੈਗੀ। ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਸਾਢੇ ਪੰਦਰਾਂ ਸੌ। ਭੈਣਾਂ ਦੀ ਡਿਮਾਂਡ ਸੀ ਡਬਲ ਟੋਨ ਮਤਲਬ ਪਸ਼ਮੀਨਾ ਲੈ ਕੇ ਆਓ। ਲਓ ਜੀ, ਪੀਚ ਕਲਰ ਹੈਗਾ, ਇਹ ਡਬਲ ਟੋਨ ਪਸ਼ਮੀਨਾ ਹੈਗਾ। ਜਿਹੜੀਆਂ ਭੈਣਾਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਪ੍ਰਾਈਸ ਰਹੇਗਾ ਸਾਢੇ ਤੇਰਾਂ ਸੌ। ਬੋਟਲ ਗ੍ਰੀਨ ਕਲਰ ਹੈਗਾ, ਦੇਖੋ ਜੀ, ਸਾਢੇ ਤੇਰਾਂ ਸੌ ਪ੍ਰਾਈਸ ਹੈ ਇਹਦਾ ਵੀ। ਮਜੈਂਟਾ ਕਲਰ ਹੈਗਾ, ਇਹਦਾ ਵੀ ਇਹ ਜਿਹੜਾ ਪ੍ਰਾਈਸ ਹੈ ਸਾਢੇ ਤੇਰਾਂ ਸੌ। ਇਹਦੇ ਵਿੱਚ ਸਾਰੇ ਨੇ ਜਿਹੜੇ ਕਲਰ ਨੇਗੇ ਡਾਰਕ ਕਲਰ ਨੇਗੇ, ਲਾਈਟ ਕਲਰ ਨਹੀਂ ਆਉਂਦੇ, ਕਿਉਂਕਿ ਸਰਦੀਆਂ ਦੇ ਵਿੱਚ ਇਹ ਕੱਪੜਾ ਪਹਿਨਿਆ ਜਾਊਗਾ। ਸਾਰੇ ਡਾਰਕ ਕਲਰ ਦੇ ਸੂਟ ਹੀ ਹੁੰਦੇ ਨੇਗੇ। ਮਹਿਰੂਨ ਕਲਰ, ਤੁਸੀਂ ਵਰਕ ਵਗੈਰਾ ਵੀ ਕਰਾਉਣਾ, ਵਰਕ ਵਗੈਰਾ ਕਰਾ ਕੇ ਵੀ ਮੰਗਵਾ ਸਕਦੇ ਹੋ, ਬਿਨਾਂ ਵਰਕ ਤੋਂ ਮੰਗਵਾਉਣਾ ਇਸੇ ਤਰ੍ਹਾਂ ਵੀ ਤੁਸੀਂ ਪਲੇਨ ਸਟੱਫ ਲੈ ਸਕਦੇ ਹੋ। ਸਾਢੇ ਤੇਰਾਂ ਸੌ ਪ੍ਰਾਈਸ ਹੈ। ਬਹੁਤ ਟੌਪ ਦਾ ਪਸ਼ਮੀਨਾ ਗਾ, ਇਸ ਤੋਂ ਘੱਟ ਹੈ ਜਿਹੜਾ ਉਹ ਕਾਪੀ ਹੁੰਦਾ, ਉਹ ਆਪਾਂ ਲੈ ਕੇ ਨਹੀਂ ਆਉਂਦੇ ਕਿਉਂਕਿ ਉਹਦੇ ਕੱਪੜੇ ਤੇ ਬੋਰਾ ਆ ਜਾਂਦਾ ਗਾ। ਦੇਖੋ, ਰੈਸਟ ਕਲਰ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਮਤਲਬ ਉਹ ਹੈਗਾ ਕਲਰ ਇਹ ਵੀ, ਇਹ ਤੁਸੀਂ ਲੈ ਸਕਦੇ ਹੋਗੇ। ਸਾਢੇ ਤੇਰਾਂ ਸੌ ਪ੍ਰਾਈਸ ਹੈ। ਪ੍ਰਾਈਸ ਮੈਂ ਤੁਹਾਨੂੰ ਹਰ ਇੱਕ ਸੂਟ ਦਾ ਨਾਲ ਹੁੰਦੇ ਮੈਂਸ਼ਨ ਕਰਤਾ। ਜਿੱਦਾਂ ਕਿ ਤੁਸੀਂ ਵਰਕ ਵਗੈਰਾ ਆਪਾਂ ਕਿ ਮਤਲਬ ਤੁਹਾਨੂੰ ਜਾਰਜਟ ਦਿਖਾਈ ਸੀ ਨਾ, ਡਬਲ ਟੋਨ ਵਾਲੀ ਜਾਰਜਟ, ਤਾਂ ਤੁਸੀਂ ਦੇਖੋ ਇਹ ਤੇ ਸੂਟ ਰੈਡੀ ਹੋ ਕੇ ਆਇਆ। ਮੈਂ ਵੀ ਇਸੇ ਕਲਰ ਤੇ ਸੂਟ ਰੈਡੀ ਕਰਵਾਇਆਗਾ। ਇਦਾਂ ਇਹਦਾ ਨੈਕ ਤੇ ਵਰਕ ਹੋਇਆ ਹੋਇਆਗਾ ਸਾਰਾ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਕੰਮ ਦੀ। ਲਓ ਜੀ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਕੰਮ ਦੀ ਬਿਲਕੁਲ ਜੇ ਆਪਾਂ ਸਾਫ਼ ਸੁਥਰਾ ਕਰਕੇ ਦੇਵਾਂਗੇ ਤੇ ਫਿਰ ਕਸਟਮਰ ਵੀ ਖੁਸ਼ ਹੁੰਦਾ। ਜਦੋਂ ਕਸਟਮਰ ਖੁਸ਼ ਹੁੰਦੇ ਨੇਗੇ ਤੇ ਆਪਾਂ ਵੀ ਬਹੁਤ ਖੁਸ਼ ਹੁੰਦੇ ਆਂਗੇ, ਤੇ ਫਿਰ ਉਦੋਂ ਵੀ ਦੁੱਗਣਾ ਤਿੱਗਣਾ ਹੌਸਲਾ ਵੱਧਦਾ ਕੰਮ ਕਰਨ ਦੇ ਵਿੱਚ। ਤਾਂ ਹੀ ਮੈਂ ਭੈਣਾਂ ਨੂੰ ਕਹਿਣੀ ਹੁੰਦੀ ਆ ਵੀ ਤੁਸੀਂ ਮੈਨੂੰ WhatsApp ਤੇ ਤਾਂ ਜ਼ਰੂਰ ਦੱਸ ਦਿੰਦੇ ਹੁੰਦੇ ਹੋ ਵੀ ਸਾਨੂੰ ਸੂਟ ਬਹੁਤ ਵਧੀਆ ਲੱਗੇ, ਪਸੰਦ ਆਏ, ਇੱਕ ਵਾਰ ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਇਹ ਹੈਗਾ ਜੀ ਇਹਦਾ ਘੇਰਾ। ਇਸ ਤਰ੍ਹਾਂ ਘੇਰੇ ਤੇ ਕੱਟ ਵਰਕ ਹੈ ਤੇ ਮਤਲਬ ਸਿੱਧੀ ਘੇਰਾ ਵਰਕ ਹੋਇਆ ਹੋਇਆ ਹੈਗਾ ਉੱਪਰ। ਨਾਲ ਹੈਗੀਆਂ ਨੇ ਜੀ ਬਾਜੂ।
ਲਓ ਜੀ, ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਆਪਾਂ ਇਹਦੇ ਨਾਲ ਰੱਖਾਂਗੇ ਜਾਰਜਟ ਦਾ। ਜਾਰਜਟ ਦਾ ਦੁਪੱਟਾ ਕਾਫੀ ਜ਼ਿਆਦਾ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਮੈਨੂੰ ਚਿਨੌਨ ਦਾ ਵੀ ਪਸੰਦ ਆ। ਦੁਪੱਟਿਆਂ ਦੀ ਜਿਹੜੀ ਕੁਆਲਿਟੀ ਹੈਗੀ ਸਾਰੀ ਆਪਣੇ ਕੋਲੇ ਗੁੱਡ ਹੈਗੀ, ਬਹੁਤ ਸੋਹਣੇ ਦੁਪੱਟੇ ਹੁੰਦੇ ਨੇਗੇ। ਤੁਸੀਂ ਕੋਈ ਵੀ ਦੁਪੱਟਾ, ਜਿਸ ਤਰ੍ਹਾਂ ਤੁਸੀਂ ਸੂਟ ਲੈਂਦੇ ਹੋਗੇ, ਉਸ ਨਾਲ ਤੁਸੀਂ ਜਿਹੜਾ ਗਾ ਦੁਪੱਟਾ ਆਪਣਾ ਮੰਗਵਾ ਸਕਦੇ ਹੋ। ਦੋ ਮੰਗਾਓ, ਤਿੰਨ ਮੰਗਾਓ। ਜਿਵੇਂ ਕਿ ਕੱਲ੍ਹ ਮੈਨੂੰ ਆਰਡਰ ਆਏ ਸੀ ਦੁਪੱਟਿਆਂ ਦੇ ਵੀ ਸਾਡੇ ਪੰਜ ਦੁਪੱਟੇ ਸੂਟ ਨਾਲ ਡਾਈ ਕਰਕੇ ਭੇਜ ਦਿਓ ਇਸ ਇਸ ਕਲਰ ਦੇ। ਠੀਕ ਹੈ ਜੀ, ਉਸ ਤਰ੍ਹਾਂ ਤੁਸੀਂ ਜ਼ਰੂਰ ਦੁਪੱਟਾ ਲੈ ਸਕਦੇ ਹੋਗੇ, ਕੋਈ ਵੀ ਫੈਬਰਿਕ ਦੇ ਵਿੱਚ ਲੈ ਸਕਦੇ ਹੋ ਦੁਪੱਟਾ, ਚਿਨੌਨ, Burberry, Kota, georgette, half pure, full pure, ਜਿੱਦਾਂ ਵੀ ਤੁਸੀਂ ਮਤਲਬ ਲੈਣਾ ਚਾਹੁੰਦੇ ਲੈ ਸਕਦੇ ਹੋ। ਕੋਈ ਵੀ ਇਹਦੇ ਵਿੱਚ ਜਿਹੜੇ ਜਾਰਜਟ ਦੇ ਵਿੱਚ ਨੇ ਕਲਰ ਬਹੁਤ ਜ਼ਿਆਦੇ ਨੇਗੇ। ਇਹ ਠੀਕ ਪ੍ਰਾਈਸ ਦੇ ਵਿੱਚ ਹੈ ਜਿਹੜਾ ਸੂਟ ਰੈਡੀ ਹੋਇਆ ਹੋਇਆਗਾ। ਭੈਣਾਂ ਨੂੰ ਪਸੰਦ ਆਉਂਦਾ ਗਾ ਤਾਂ ਤੁਸੀਂ ਜ਼ਰੂਰ ਇਸ ਵਰਕ ਸਕਰੀਨਸ਼ਾਟ ਲੈ ਲਿਓ, ਐਵੇਂ ਦਾ ਹੀ ਸੇਮ ਸੂਟ ਰੈਡੀ ਕਰਵਾ ਸਕਦੇ ਹੋਗੇ। ਜ਼ੀਰੋ ਟਾਂਕੇ ਤੇ ਸਾਰਾ ਕੰਮ ਹੋਇਆ ਹੋਇਆ, ਦੇਖੋ ਜੀ। ਠੀਕ ਹੈ ਜੀ, ਤੇ ਇਹਦੇ ਮੈਂ ਕਲਰ ਤੁਹਾਨੂੰ ਸੈਂਡ ਕਰ ਦੂੰਗੀ, ਕਾਫੀ ਕਲਰ ਨੇਗੇ। ਜਿਹੜੀਆਂ ਭੈਣਾਂ ਕਹਿਣਗੀਆਂ ਵੀ ਸਾਨੂੰ ਕਲਰ ਦੀਆਂ ਫੋਟੋਆਂ ਭੇਜ ਦਿਓ, ਆਪਾਂ ਉਹਨਾਂ ਨੂੰ ਜ਼ਰੂਰ ਭੇਜ ਦਾਂਗੇ ਫੋਟੋ ਕਲਰ ਦੀਆਂ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਸੇਮ ਮੇਰਾ ਵੀ ਇਹਦੇ ਨਾਲ ਦਾ ਸੂਟ ਹੈਗਾ, ਇਸ ਕਲਰ ਦੇ ਉੱਪਰ ਜ਼ੀਰੋ ਟਾਂਕੇ ਤੇ ਬਣਿਆ ਹੋਇਆ, ਪਰ ਡਿਜ਼ਾਈਨ ਨਹੀਂ ਹੈਗਾ ਸੇਮ, ਡਿਜ਼ਾਈਨ ਹੋਰ ਤਰ੍ਹਾਂ ਦਾ। ਤੁਸੀਂ ਉਸ ਤਰ੍ਹਾਂ ਵੀ ਡਿਜ਼ਾਈਨ ਕਰਵਾ ਸਕਦੇ ਹੋ ਰੈਡੀ। ਮੈਂ ਤੁਹਾਨੂੰ ਇੱਕ ਕਿਹਾ ਸੀ ਵੀ ਮੈਂ ਤੁਹਾਨੂੰ ਵਰਕ ਵਾਲੇ ਸੂਟਾਂ ਦੀ ਵੀ ਵੀਡੀਓ ਪਾਉਂਗੀ, ਸੌਰੀ ਉਹ ਮੇਰੇ ਤੋਂ ਨਹੀਂ ਪਈ ਹੈਗੀ, ਕਿਉਂਕਿ ਮੇਰੇ ਦੁਪੱਟੇ ਡਾਈ ਲਈ ਗਏ ਹੋਏ ਨੇ। ਜਦੋਂ ਡਾਈ ਹੋ ਕੇ ਆ ਗਏ ਤੇ ਮੈਨੂੰ ਐ ਸੀਗਾ ਜਲਦੀ ਦੇ ਵਿੱਚ ਸੂਟ ਨੇਗੇ, ਥੋੜ੍ਹੇ ਜਿਹੇ ਦੁਪੱਟੇ ਡਾਈ ਹੋ ਕੇ ਆ ਜਾਣ, ਫਿਰ ਮੈਂ ਤੁਹਾਨੂੰ ਨਾ ਵੀਡੀਓ ਜ਼ਰੂਰ ਦਿਖਾਉਂਗੀ। ਉਹਦੇ ਵਿੱਚੋਂ ਵੀ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਵਰਕ ਕਰਵਾ ਸਕਦੇ ਹੋ, ਜਿੱਦਾਂ ਕਿ ਮੈਂ ਤੁਹਾਨੂੰ ਡਬਲ ਟੋਨ ਪਸ਼ਮੀਨਾ ਦਿਖਾਇਆ, ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ, ਮੈਂ ਹਜੇ ਨਹੀਂ ਦਿਖਾਉਣਾ ਸੀਗਾ। ਮੇਰੇ ਕੋਲ ਕਾਫੀ ਟਾਈਮ ਤੋਂ ਇਹ ਸਟਾਕ ਮਤਲਬ ਹੈਗਾ ਸੀਗਾ, ਆਇਆ ਪਿਆ ਸੀਗਾ ਤੇ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਤੇ ਤੁਸੀਂ ਇਹ 'ਤੇ ਵੀ ਵਰਕ ਵਗੈਰਾ ਮਸ਼ੀਨ ਵਰਕ ਕਰਵਾ ਸਕਦੇ ਹੋਗੇ। ਕੋਈ ਆਪਣਾ ਡਿਜ਼ਾਈਨ ਸੈਂਡ ਕਰ ਦਿਓ ਤਾਂ ਆਪਾਂ ਸੇਮ ਸੂਟ ਤੁਹਾਨੂੰ ਹੈ ਜਿਹੜਾ ਰੈਡੀ ਕਰਕੇ ਦੇ ਦਾਂਗੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਸੂਟ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ, ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।